ਸਤਿ ਸ੍ਰੀ ਅਕਾਲ ਸੱਜਣੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਗੁਰੂ ਅੰਗਦ ਦੇਵ ਜੀ ਬਾਰੇ, ਜੋ ਸਿੱਖ ਧਰਮ ਦੇ ਦੂਜੇ ਗੁਰੂ ਸਨ। ਉਹਨਾਂ ਨੇ Guru Nanak Dev Ji ਦੀ ਵਿਰਾਸਤ ਨੂੰ ਅੱਗੇ ਵਧਾਇਆ ਅਤੇ ਸਿੱਖ ਪੰਥ ਨੂੰ ਨਵੀਆਂ ਦਿਸ਼ਾਵਾਂ ਦਿੱਤੀਆਂ। ਇਸ ਵੀਡੀਓ ਵਿੱਚ ਤੁਸੀਂ ਜਾਣੋਗੇ ਕਿ ਕਿਵੇਂ ਉਹਨਾਂ ਨੇ Gurmukhi Lipi ਨੂੰ ਸਧਾਰਨ ਬਣਾਇਆ, ਲੰਗਰ ਦੀ ਪ੍ਰਥਾ ਨੂੰ ਵਧਾਇਆ ਅਤੇ ਸਿੱਖ ਧਰਮ ਵਿੱਚ ਵਿਦਿਆ ਅਤੇ ਖੇਡਾਂ ਨੂੰ ਮਹੱਤਵ ਦਿੱਤਾ। ਗੁਰੂ ਅੰਗਦ ਦੇਵ ਜੀ ਦਾ ਜਨਮ 31 ਮਾਰਚ 1504 ਨੂੰ ਮੁਖਲਸਪੁਰ, ਮਾਲਵਾ, ਪੰਜਾਬ ਵਿੱਚ ਹੋਇਆ। ਉਹਨਾਂ ਦਾ ਅਸਲ ਨਾਂ ਲਹਿਣਾ ਜੀ ਸੀ। ਉਹਨਾਂ ਦੇ ਪਿਤਾ ਜੀ ਭਾਈ ਫੇਰਾ ਮਲ ਜੀ ਅਤੇ ਮਾਤਾ ਮਾਤਾ ਰਾਮੋ ਜੀ ਸਨ। ਸ਼ੁਰੂ ਤੋਂ ਹੀ ਉਹਨਾਂ ਨੂੰ ਧਰਮ ਪ੍ਰਤੀ ਸ਼ਰਧਾ ਅਤੇ ਸੰਤ ਮਹਾਤਮਿਆਂ ਵਿੱਚ ਵਿਸ਼ਵਾਸ ਸੀ। ਉਹਨਾਂ ਨੇ ਹਮੇਸ਼ਾ Guru Nanak Dev Ji ਦੇ ਉਪਦੇਸ਼ਾਂ ਨੂੰ ਅਪਣਾਇਆ। ਇੱਕ ਵਾਰ ਉਹਨਾਂ ਦੀ Guru Nanak Dev Ji ਨਾਲ ਮੁਲਾਕਾਤ ਹੋਈ, ਜਿਸ ਨੇ ਉਹਨਾਂ ਦੀ ਜ਼ਿੰਦਗੀ ਬਦਲ ਦਿੱਤੀ। ਉਹਨਾਂ ਨੇ Guru Nanak Dev Ji ਦੀ ਬਾਣੀ ਨੂੰ ਸੁਣ ਕੇ ਉਹਨਾਂ ਨੂੰ ਆਪਣਾ ਗੁਰੂ ਮੰਨ ਲਿਆ। Guru Nanak Dev Ji ਨੇ 1539 ਵਿੱਚ ਗੁਰੂ ਅੰਗਦ ਦੇਵ ਜੀ ਨੂੰ ਆਪਣਾ ਉੱਤਰਾਧਿਕਾਰੀ ਬਣਾਇਆ। ਉਹਨਾਂ ਨੂੰ ਗੁਰੂ ਗੱਦੀ 7 ਸਤੰਬਰ 1539 ਨੂੰ ਦਿੱਤੀ ਗਈ। ਉਹ ਕੁਝ ਸਮਾਂ ਖਡੂਰ ਸਾਹਿਬ ਵਿੱਚ ਰਹੇ ਅਤੇ ਉੱਥੇ ਹੀ ਗੁਰਮਤਿ ਉਪਦੇਸ਼ ਦਿੱਤੇ। ਉਹਨਾਂ ਦੀ ਸਾਫ਼ ਸੁਥਰੀ, ਨਿਮਰ ਅਤੇ ਸੇਵਾ ਭਾਵਨਾ ਵਾਲੀ ਜ਼ਿੰਦਗੀ ਦੇਖ ਕੇ ਲੋਕ ਉਹਨਾਂ ਦੀ ਪੂਰੀ ਸ਼ਰਧਾ ਨਾਲ ਸੇਵਾ ਕਰਦੇ। Guru Angad Dev Ji ਨੇ Gurmukhi Lipi ਨੂੰ ਵਿਕਸਤ ਕੀਤਾ ਅਤੇ ਸਿੱਖ ਧਰਮ ਦੀ ਮੂਲ ਲਿਪੀ ਬਣਾਈ। ਗੁਰਬਾਣੀ ਲਿਖਣ ਲਈ ਇੱਕ ਸਾਫ਼ ਅਤੇ ਆਸਾਨ ਲਿਪੀ ਮਿਲੀ। ਲੋਕਾਂ ਨੂੰ ਪੜ੍ਹਨ ਲਿਖਣ ਦੀ ਆਜ਼ਾਦੀ ਮਿਲੀ। ਸਿੱਖ ਧਰਮ ਦੀ ਵਿਲੱਖਣ ਪਛਾਣ ਬਣੀ। ਗੁਰੂ ਜੀ ਨੇ ਬੱਚਿਆਂ ਦੀ ਸਿੱਖਿਆ ਲਈ ਵਿਦਿਆਲੇ ਸ਼ੁਰੂ ਕੀਤੇ। ਉਹਨਾਂ ਨੇ ਸਿੱਖਿਆ ਅਤੇ ਖੇਡਾਂ ਨੂੰ ਮਹੱਤਵ ਦਿੱਤਾ। ਕੁਸ਼ਤੀ ਅਤੇ ਵਿਆਯਾਮ, ਲੋਕਾਂ ਨੂੰ ਸਰੀਰਕ ਤੰਦਰੁਸਤ ਰਹਿਣ ਲਈ ਪ੍ਰੇਰਿਤ ਕੀਤਾ। ਧਾਰਮਿਕ ਵਿੱਦਿਆ, ਬੱਚਿਆਂ ਨੂੰ ਗੁਰਮੁਖੀ ਅਤੇ ਗੁਰਬਾਣੀ ਪੜ੍ਹਾਈ। ਲੰਗਰ ਪਰੰਪਰਾ, ਭੁੱਖੇ ਨੂੰ ਖਾਣਾ ਖਵਾਉਣ ਦੀ ਸੇਵਾ ਵਧਾਈ। ਉਹਨਾਂ ਨੇ ਸਾਨੂੰ ਇਹ ਉਪਦੇਸ਼ ਦਿੱਤਾ ਕਿ ਸੇਵਾ ਅਤੇ ਨਿਮਰਤਾ, ਹਮੇਸ਼ਾ ਦੂਜਿਆਂ ਦੀ ਸੇਵਾ ਕਰੋ, ਸਿੱਖਿਆ ਲਓ, ਪੜ੍ਹਨ ਲਿਖਣ ਨੂੰ ਮਹੱਤਵ ਦਿਓ। ਤੰਦਰੁਸਤ ਰਹੋ, ਸਰੀਰਕ ਅਤੇ ਮਾਨਸਿਕ ਤੰਦਰੁਸਤੀ ਜ਼ਰੂਰੀ ਹੈ। ਗੁਰੂ ਬਾਣੀ ਦਾ ਪਾਠ ਕਰੋ, ਇਹ ਸਾਡੇ ਜੀਵਨ ਨੂੰ ਸੱਚੇ ਰਾਹ ਤੇ ਲਿਆਉਂਦਾ ਹੈ। Guru Angad Dev Ji 28 ਮਾਰਚ 1552 ਨੂੰ ਜੋਤੀ ਜੋਤ ਸਮਾਈ। ਉਹਨਾਂ ਦੀਆਂ ਸਿੱਖਿਆਵਾਂ ਅੱਜ ਵੀ ਸਾਡੇ ਜੀਵਨ ਵਿੱਚ ਮਹੱਤਵਪੂਰਨ ਹਨ। ਅਸੀਂ ਉਹਨਾਂ ਤੋਂ ਨਿਮਰਤਾ, ਸੇਵਾ ਅਤੇ ਸਿੱਖਿਆ ਪ੍ਰਤੀ ਪ੍ਰੇਮ ਸਿੱਖ ਸਕਦੇ ਹਾਂ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਇਹੋ ਜਿਹੀਆਂ ਤਕੜੀਆਂ ਸਿੱਖ ਇਤਿਹਾਸ ਦੀਆਂ ਗੱਲਾਂ ਹਰ ਇੱਕ ਨੂੰ ਪਤਾ ਲੱਗਣ, ਤਾਂ Guru Mariyada ਨੂੰ ਸਬਸਕ੍ਰਾਈਬ, ਲਾਈਕ ਅਤੇ ਕਮੈਂਟ ਕਰਨਾ ਨਾ ਭੁੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।